ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮਿੰਦਰ ਸਿੰਘ ਚਾਵਲਾ, ਮੈਂਬਰ ਕਾਰਜਕਾਰੀ ਕਮੇਟੀ ਜ਼ਿਲ੍ਹਾ ਪਠਾਨਕੋਟ, ਸਮੂਹ ਤਰਨਤਾਰਨ ਵਾਸੀ ਸੂਝਵਾਨ ਵੋਟਰ ਸਾਹਿਬਾਨਾਂ ਨੂੰ ਕੁਝ ਕੁ ਬੇਨਤੀਆਂ ਕਰਨੀਆਂ ਚਾਹੁੰਦਾ ਔਰ ਨਾਲ ਹੀ ਜਿਹੜੇ ਹੋਰ ਉਮੀਦਵਾਰ ਇਸ ਇਲੈਕਸ਼ਨ ਦੇ ਵਿੱਚ ਜੋ ਚੋਣ ਦੰਗਲ ਦੇ ਵਿੱਚ ਆਏ ਨੇ, ਜੋ ਭਾਈ ਮਨਦੀਪ ਸਿੰਘ ਦੇ ਵਿਰੁੱਧ ਖੜੇ ਨੇ, ਉਹਨਾਂ ਨੂੰ ਵੀ ਨਸੀਹਤ ਦੇਣੀ ਚਾਹੁੰਦਾ। ਮੈਂ ਪਹਿਲਾਂ ਸਮੂਹ ਤਰਨਤਾਰਨ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਉਸ ਮਾਝੇ ਦੇ ਵਾਸੀ ਹੋ, ਜਿਸ ਮਾਝੇ ਦੀ ਧਰਤੀ ਤੇ ਜੇ ਮੈਂ ਕਹਿ ਲਵਾਂ ਕਿ ਇੱਕ ਇੱਕ ਇੱਟ ਤੇ ਸ਼ਹੀਦ ਦਾ ਨਾਂ ਲਿਖਿਆ ਹੋਇਆ। ਇਹ ਤਰਨ ਤਾਰਨ ਉਹ ਇਲਾਕਾ ਜਿਹਨੇ ਗੁਰੂ ਸਾਹਿਬ ਦੇ ਸਮੇਂ ਤੋਂ ਲੈ ਕੇ ਹਰ ਸਿੱਖੀ ਕੌਮੀ ਸੰਘਰਸ਼ ਦੇ ਵਿੱਚ ਆਪਣਾ ਲਹੂ ਡੋਲ੍ਹਿਆ। ਠੀਕ ਹੈ, ਸਮੇਂ ਦੇ ਨਾਲ ਬਹੁਤ ਕੁਝ ਬਦਲਾਅ ਆਉਂਦਾ ਔਰ ਠੀਕ ਹੈ, ਅੱਜ ਅਸੀਂ ਜੋ ਹਥਿਆਰਬੰਦ ਸੰਘਰਸ਼ ਨਹੀਂ ਲੜ ਰਹੇ, ਅੱਜ ਦਾ ਸਮਾਂ ਹਥਿਆਰਬੰਦ ਲੜਾਈ ਵਾਲਾ ਨਹੀਂ ਹੈ, ਪਰ ਸੰਘਰਸ਼ ਅੱਜ ਵੀ ਜਾਰੀ ਹੈ। ਤੇ ਤੁਸੀਂ ਉਹ ਲੋਕ ਹੋ ਜਿਹੜੇ ਕੌਮੀ ਸੰਘਰਸ਼ਾਂ ਦੇ ਵਿੱਚ ਮੂਹਰਲੀ ਕਤਾਰ 'ਚ ਤੁਹਾਡੇ ਵੱਡੇ ਵਡੇਰੇ ਲੱਗਦੇ ਰਹੇ ਤੇ ਅੱਜ ਉਹਨਾਂ ਦੇ ਨਾਂ ਸੁਨਹਿਰੀ ਅੱਖਰਾਂ 'ਚ ਨੇ। ਸੋ ਤਰਨਤਾਰਨ ਦੇ ਵਾਸੀਓ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਆਪਣੇ ਆਪ ਨੂੰ ਸਮਝੋ, ਆਪਣਾ ਪਿਛੋਕੜ ਵੇਖੋ। ਇਹਨਾਂ ਜਿਹੜੇ ਉਮੀਦਵਾਰ ਅੱਜ ਇਹ ਗੱਲਾਂ ਕਰ ਰਹੇ ਆ, ਜਿਹੜੇ ਰਾਜਸੀ ਸੱਤਾ ਦੇ ਵਿੱਚ ਮੌਜੂਦਾ ਵੀ ਹਨ ਤੇ ਜਿਹੜੇ ਪਹਿਲਾਂ ਰਾਜਸੀ ਸੱਤਾ ਦੇ ਆਨੰਦ ਲੈ ਚੁੱਕੇ ਪਾਰਟੀਆਂ ਦੇ ਨੁਮਾਇੰਦੇ, ਮੈਨੂੰ ਪਤਾ ਲੱਗਾ ਕਿ ਤਰਨ ਤਾਰਨ ਦੇ ਵਿੱਚ ਜਿਹੜਾ ਮੌਜੂਦਾ ਉਮੀਦਵਾਰ ਹੈ ਹਰਮੀਤ ਸਿੰਘ ਸੰਧੂ ਤੇ ਉਹਦੇ ਜਿਹੜੇ ਹੋਰ ਸਪੋਰਟਰ, ਉਹ ਲੋਕਾਂ ਨੂੰ ਡਰਾ ਰਹੇ ਆ, ਧਮਕਾ ਰਹੇ ਆ ਕਿ ਸਾਡੀ 1 ਸਾਲ ਅਜੇ ਸਰਕਾਰ ਬਾਕੀ ਹੈ, ਅਸੀਂ ਵੇਖਿਓ ਤੁਹਾਡਾ ਕੀ ਕਰਦੇ। ਤਰਨਤਾਰਨ ਦੇ ਵਾਸੀਓ, ਕੀ ਕਰ ਲੈਣਗੇ ਇਹ?
ਤੁਸੀਂ ਲੋਕ, ਤੁਹਾਡੇ ਵੱਡੇ ਵਡੇਰੇ ਉਦੋਂ ਨਹੀਂ ਡਰੇ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ, ਤੇ ਅੱਜ ਫਿਰ ਕੀ ਕਰ ਲੈਣਗੇ ਤੁਹਾਡਾ? ਸੋ ਡਰਨ ਦੀ ਲੋੜ ਨਹੀਂ, ਖੁੱਲ੍ਹ ਕੇ ਮੈਦਾਨ ਚ ਆਓ ਤੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਜੀ, ਜੋ ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਸਮੁੱਚੀਆਂ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਨੇ, ਉਹਨਾਂ ਦੇ ਲਈ ਆਓ ਆਪਾਂ ਡਟ ਕੇ ਮੈਦਾਨ 'ਚ ਆ ਕੇ ਲੜਾਈ ਲੜੀਏ ਤੇ ਇਹ ਜਿਹੜੇ ਲੋਕ ਧਮਕੀਆਂ ਦੇ ਰਹੇ ਆ, ਇਹਨਾਂ ਨੂੰ ਆਪਾਂ ਇਹਨਾਂ ਦੀ ਅਸਲ ਥਾਂ ਤੇ ਬਿਠਾਈਏ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ। ਤੇ ਇਹਨਾਂ ਨੂੰ ਵੀ ਮੈਂ, ਇਹ ਉਮੀਦਵਾਰ ਜਿਹੜੇ ਰਾਜਸੀ ਸੱਤਾ ਭੋਗ ਚੁੱਕੇ ਜਾਂ ਭੋਗ ਰਹੇ ਆ, ਜਿਹੜੇ ਇਲੈਕਸ਼ਨਾਂ ਲੜ ਰਹੇ, ਇਹਨਾਂ ਨੂੰ ਨਸੀਹਤ ਦੇਣੀ ਚਾਹੁੰਦਾ, ਜੇ ਫਿਰ ਇੱਕ ਸਾਲ ਤੁਹਾਡਾ ਹਰਮੀਤ ਸਿੰਘ ਤੇ ਗਾਂਹ ਵਾਲੇ 5 ਸਾਲ ਵੀ ਸਾਡੇ ਆ। ਫਿਰ 2027 ਤੋਂ ਬਾਅਦ ਅਸੀਂ ਝੂਠੇ ਪਰਚੇ ਨਾ ਕਰਨੇ ਆ, ਨਾ ਧੱਕੇਸ਼ਾਹੀ ਕਰਨੀ ਹੈ, ਪਰ ਜਿਹੜੇ ਲੋਕ ਲੋਕਾਂ ਨਾਲ ਧੱਕੇ ਕਰਦੇ ਰਹੇ ਆ, ਚਿੱਟਾ ਵੇਚਦੇ ਰਹੇ ਆ, ਨਸ਼ਾ ਵੇਚਦੇ ਰਹੇ ਆ, ਨਸ਼ਾ ਵੇਚਣ ਵਾਲਿਆਂ ਨੂੰ ਥਾਪੜੇ ਦਿੰਦੇ ਰਹੇ ਆ, ਉਹਨਾਂ ਨੂੰ ਅਸੀਂ ਚੈਨ ਦੀ ਨੀਂਦ ਨਹੀਂ ਸੌਣ ਦਿਆਂਗੇ। ਤੁਸੀਂ ਇੱਕ ਸਾਲ ਜੇ ਕਿਸੇ ਨਾਲ ਹੁਣ ਧੱਕੇ ਕੀਤੇ ਤੇ ਸਮਝ ਕੇ ਕਰਿਓ, ਆਉਣ ਵਾਲੇ 5 ਸਾਲ ਤੁਹਾਡਾ ਕੀ ਹਾਲ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।